ਦੇਸ਼ ਵਿਦੇਸ਼ ਦੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਜਾ ਰਹੇ ਹਾਂ ਪਿੰਡ ਅਨਾਇਤਪੁਰਾ, ਤਹਿਸੀਲ ਸਰਹੰਦ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਪੁਰਾਣਾ ਜ਼ਿਲ੍ਹਾ ਸੀ, ਰਿਆਸਤ ਸੀ ਪਟਿਆਲਾ। ਮੈਂ ਇੱਥੇ ਖੜ੍ਹਿਆ ਹਾਂ ਪਿੰਡ ਬਲਾੜਾ ਦੇ ਵਿੱਚ। ਇੱਧਰ ਬਲਾੜੇ ਦਾ ਮੰਦਰ ਹੈ ਅਤੇ ਇੱਥੋਂ 4 ਕਿਲੋਮੀਟਰ 'ਤੇ ਹੈ ਪਿੰਡ ਅਨਾਇਤਪੁਰਾ। ਇਹ ਰਸਤਾ ਖੇੜੇ ਨੂੰ ਲੰਘ ਜਾਂਦਾ ਅਤੇ ਇੱਧਰਲਾ ਰਸਤਾ ਇਹ ਮਾਨੂਪੁਰ ਨੂੰ ਚਲੇ ਜਾਂਦਾ ਅਤੇ ਆਪਾਂ 4 ਕਿਲੋਮੀਟਰ 'ਤੇ ਜਾਵਾਂਗੇ ਪਿੰਡ ਅਨਾਇਤਪੁਰਾ। ਹਰਿਆਲੀ ਸਾਡੇ ਪਿੰਡਾਂ 'ਚ, ਸਾਰੇ ਪਾਸੇ ਜੀਰੀ ਮੂੰਜੀ ਲਾਈ ਹੋਈ ਹੈ। ਮੱਕੀ ਨਹੀਂ ਹੁੰਦੀ ਹੁਣ ਇੱਥੇ, ਬਸ ਕਣਕ ਜਾਂ ਫਿਰ ਇਹ ਜੀਰੀ ਲੱਗਦੀ ਹੈ ਜਿਹਨੂੰ ਮੂੰਜੀ ਕਹਿੰਦੇ ਤੁਸੀਂ, ਠੀਕ ਹੈ ਜੀ। ਇਹ ਅਨਾਇਤਪੁਰਾ ਰਸੀਦਪੁਰੇ 'ਚ ਖੜ੍ਹਿਆ ਮੈਂ ਇਸ ਟਾਈਮ। ਲਓ ਜੀ, ਅਸੀਂ ਪਹੁੰਚ ਗਏ ਪਿੰਡ ਅਨਾਇਤਪੁਰਾ। ਅਨਾਇਤ ਸ਼ਾਹ ਸੈਯਦ ਨੇ ਵਸਾਇਆ ਸੀ ਇਹ ਪਿੰਡ ਅਤੇ ਇਹਦੇ ਵਿੱਚ ਅਸੀਂ ਪਹੁੰਚੇ ਹਾਂ। ਅਤੇ ਇਹ ਸਕੂਲ ਹੈ ਅਨਾਇਤਪੁਰ ਦਾ, ਸਰਕਾਰੀ elementary middle smart school Anayatpura, ਠੀਕ ਹੈ ਜੀ। ਅਤੇ ਅੱਗੇ ਦੇਖਦੇ ਹਾਂ ਕੀ ਕੀ ਹੈ ਪਿੰਡ ਦੇ ਵਿੱਚ। ਹਰਿਆਲੀ ਬਹੁਤ ਹੈ ਇੱਧਰ। ਹਾਂਜੀ, ਇਹ ਹੁਣ ਅਸੀਂ ਅਨਾਇਤਪੁਰੇ ਦੇ ਵਿੱਚ ਖੜ੍ਹੇ ਹਾਂ ਅਤੇ ਇਹ ਗੁਰਦੁਆਰਾ ਸਾਹਿਬ ਹੈ ਅਨਾਇਤਪੁਰ ਦਾ, ਠੀਕ ਹੈ ਜੀ। ਅਤੇ ਘਰ ਦੇਖ ਲਓ ਤੁਸੀਂ ਅਨਾਇਤਪੁਰੇ ਦੇ ਜੀ। ਦੱਖਣ ਤੋਂ ਪਾਸੇ ਤੋਂ ਮਤਲਬ ਪਿੰਡ ਇੱਦਾਂ ਦਿਖਾਉਂਦਾ। ਬਹੁਤ ਵਧੀਆ ਪਿੰਡ ਹੈ, ਸ਼ਾਨਦਾਰ ਪਿੰਡ ਅਤੇ ਹਰਿਆਲੀ ਬਹੁਤ ਹੈ। ਇੱਧਰ ਦੇਖੋ, ਹਰਿਆਲੀ ਹਰਿਆਲੀ ਹੈ ਪਿੰਡ ਦੇ ਵਿੱਚ ਅਤੇ ਵਧੀਆ ਪਿੰਡ ਨੇ। ਅਤੇ ਆਹ ਦੇਖੋ ਘਰ, ਕੋਠੀਆਂ ਜੋ ਵੀ ਦਿਖਦਾ, ਸਾਰਾ ਉੱਚਾ ਕਰਕੇ ਦਿਖਾ ਦਾਂਗਾ। ਇੱਧਰ ਵੀ ਹਰਿਆਲੀ ਹੈ ਜੀ। ਇਹ ਰੋਡ ਧੀਰਪੁਰ ਨੂੰ ਜਾਂਦਾ ਜੀ, ਧੀਰਪੁਰ ਨੂੰ। ਇਹ ਧੀਰਪੁਰ ਇੱਧਰ ਹੈ, ਠੀਕ ਹੈ ਜੀ। ਅਨਾਇਤਪੁਰੇ ਦੀ ਇਹ ਦੱਖਣ ਵਾਲੀ ਫਿਰਨੀ ਅਤੇ ਇਹ ਘਰ ਬਣੇ ਹੋਏ ਨੇ ਵਧੀਆ ਐਨ ਸੋਹਣੇ, ਠੀਕ ਹੈ ਜੀ। ਇਹ ਛੱਪੜ ਹੈ ਜੀ ਪਿੰਡ ਅਨਾਇਤਪੁਰੇ ਦਾ, ਟੋਭਾ ਵੀ ਕਹਿੰਦੇ ਇਹਨੂੰ, ਠੀਕ ਹੈ ਜੀ। ਸਾਹਮਣੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਵੀ ਦਿਖਦੀ ਹੈ, ਠੀਕ ਹੈ। ਇੱਧਰ ਇਹ ਮਸਜਿਦ ਹੁੰਦੀ ਸੀ, ਉਹ ਤਾਂ ਢਹਿ ਗਈ ਹੁਣ, ਉਹਦਾ ਕੋਈ ਅਵਸ਼ੇਸ਼ ਨਹੀਂ ਬਚਿਆ ਦਿਖਾਉਣ ਜੋਗਾ।